ਦੇਖੋ, ਧਰਮ ਦੀ ਰਾਜਨੀਤੀ ਭਾਵੇਂ ਉਹ ਮੰਦਰ ਦੀ ਬੀਜੇਪੀ ਕਰ ਰਹੀ ਹੈ, ਭਾਵੇਂ ਉਹ ਖਾਲਿਸਤਾਨ ਦੀ ਜਾਂ ਸਿੱਖ ਪੰਥ ਦੀ Simranjit Mann ਕਰ ਰਿਹਾ, ਭਾਵੇਂ ਅਕਾਲੀ ਦਲ ਬਾਦਲ ਵਾਲੇ ਹਮੇਸ਼ਾ ਤੋਂ ਇਹ ਪੰਥ ਦੀ ਰਾਜਨੀਤੀ ਖੇਡਦੇ ਰਹੇ ਹੈ। ਇਹ ਨੀਤੀਆਂ ਅੱਜ ਡੇਟ ਦੇ ਵਿੱਚ ਜਿਹੜੀਆਂ ਪ੍ਰਸੰਗਿਕ ਨਹੀਂ ਹੈਗੀਆਂ, ਲੋੜ ਨਹੀਂ ਅੱਜ ਇਹਨਾਂ ਦੀ ਹੈਗੀ। ਅੱਜ ਪੰਜਾਬ ਬਰਬਾਦ ਹੋਇਆ ਹੋਇਆ। ਅੱਜ ਇਹਨਾਂ ਨੀਤੀਆਂ ਨਾਲ ਦੱਸੋ ਨਸ਼ੇ ਨਾਲ ਰੁਕਦਾ ਜਿਹੜਾ ਛੇਵਾਂ ਦਰਿਆ ਰੋਕਿਆ ਜਾ ਸਕਦਾ? ਇਹ ਧਰਤੀ ਜਿਹੜੀ ਹੈ ਠੀਕ ਕੀਤੀ ਜਾ ਸਕਦੀ ਹੈ?
ਹੂੰ
ਨਸ਼ਿਆਂ ਬਾਰੇ ਕੋਈ ਵੀ ਅੱਜ ਪੋਲੀਟੀਕਲ ਬੰਦਾ ਕਦੇ ਗੱਲ ਕਰਦਾ ਸੁਣਿਆ ਵੀ ਨਸ਼ੇ ਪੰਜਾਬ ਦੇ ਵਿੱਚ ਹੈਗੇ? ਇੱਕ ਵੀ। Simranjit Mann ਵੀ ਕਹਿੰਦਾ ਪੰਥ ਨੂੰ ਖਤਰਾ ਹੈ।
ਹੂੰ
ਈਵਨ ਸੁਖਪਾਲ ਖਹਿਰਾ ਕਹਿਣ ਲੱਗ ਪਿਆ ਹੁਣ ਤਾਂ ਵੀ ਬੰਦੀ ਸਿੰਘਾਂ ਵਾਲੀ ਗੱਲ, ਜਿਹੜੇ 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 ਆਪਣੇ ਠੇਕਾ ਇਹਨਾਂ ਕੋਲ ਹੈਗਾ ਮਾਨ ਸਾਹਿਬ ਕੋਲੇ, ਉਧਰ ਸੇਧ ਮਾਰਨ ਲੱਗ ਪਏ ਖਹਿਰਾ ਸਾਹਿਬ ਆ ਕੇ।
ਹੂੰ ਹੂੰ
ਹੁਣ ਇਹ ਨਹੀਂ ਪਤਾ ਲੱਗਦਾ ਵੀ ਇਹ congress ਚੋਂ ਆਏ ਹੈ ਜਾਂ ਇਹ ਮਾਨ ਸਾਹਿਬ ਦੇ ਨਾਲ ਮਤਲਬ ਲੜਨ ਆਏ ਕਿ ਇਕੱਠੇ ਹੈਗੇ।
ਹੂੰ
ਬਹੁਤ ਚੀਜ਼ਾਂ ਸਮਝ ਨਹੀਂ ਆ ਰਹੀਆਂ ਵੀ ਹੈ ਕੀ, ਚੱਲ ਕੀ ਰਿਹਾ। ਤੂੰ ਬੜਾ ਭੁਲੇਖਾ ਲੈ ਕੇ ਆਏ ਹੋਏ ਲੋਕ ਨੇ ਸਾਰੇ ਇਹ। ਫਿਰ ਮੈਂ ਲਾਸਟ ਤੇ ਕਹਿੰਦਾ ਕਿ ਆਪਸ਼ਨ ਲੋਕਾਂ ਕੋਲ ਜੇ ਹੋਵੇ, ਜਿਹੜੀ ਜਿਹਦੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਸ਼ਨ ਦੇਈਏ ਆਉਣ ਵਾਲੇ ਸਮੇਂ ਵਿੱਚ, ਉਹ ਆਪਸ਼ਨ ਜਦੋਂ ਹੋਈ ਤਾਂ ਜਿਵੇਂ ਬਾਨਵੇਂ ਸੀਟਾਂ ਦਾ ਰਿਜ਼ਲਟ ਆਇਆ ਸੀ, ਅਗਲੀ ਵਾਰੀ ਇੱਕ ਸੌ ਸਤਾਰਾਂ ਸੀਟਾਂ ਦਾ ਰਿਜ਼ਲਟ ਆਊਗਾ।
ਹੂੰ ਹੂੰ
ਲੋਕ ਇੰਨੇ ਦੁਖੀ ਔਰ ਥੱਕੇ ਹੋਏ ਹੈ ਔਰ ਅੱਕੇ ਹੋਏ ਹੈ।
ਹੂੰ
ਪਰ ਆਹ ਜਿਹੜਾ ਰਿਜ਼ਲਟ ਹੈ ਇਸ ਵਾਰ ਦੇ, ਤੁਸੀਂ ਦੇਖਿਆ ਜੇ ਕੁਝ ਆਜ਼ਾਦ ਚਿਹਰਿਆਂ ਦੀ ਆਵਾਜ਼ ਉੱਠਣ ਲੱਗ ਪਈ ਹੈ।
ਜੀ।
ਇਸ ਵਾਰ ਬੇਸ਼ੱਕ ਸ਼ੁਰੂਆਤ ਤਾਂ ਅਸੀਂ ਸੰਗਰੂਰ ਤੋਂ ਕੀਤੀ ਹੈ, ਹੁਣ ਹੋਰ ਕੁਝ ਨਾਮ ਆਉਣਗੇ।
ਹੂੰ
ਜੇ ਆਜ਼ਾਦ ਕੁਝ ਪੰਜ ਸੱਤ ਚਿਹਰੇ ਚੰਗੇ ਇਸ ਤਰ੍ਹਾਂ ਦੇ ਉੱਠ ਕੇ ਖੜੇ ਹੋ ਗਏ ਤਾਂ ਆਹ ਜਿਹੜੀ ਹੈਗੀ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਕੋਈ ਨਵੇਂ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ।
ਹੂੰ
ਤੇ ਇੱਕ ਵਾਰੀ ਜਦੋਂ ਇਹ ਹਵਾ ਚੱਲ ਪਈ ਫਿਰ ਇਹਨੂੰ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਇਸ ਪਾਸੇ ਕੋਈ ਤੁਰਿਆ ਹੀ ਨਹੀਂ ਹੋਇਆ।
ਹੂੰ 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 ਤੁਹਾਨੂੰ ਲੱਗਦਾ ਵੈਕਿਊਮ ਹੈ ਪੰਜਾਬ 'ਚ?
ਪੋਲੀਟੀਕਲ ਬੰਦੇ ਪਾਰਟੀਆਂ 'ਚ ਬੈਠ ਕੇ ਟੋਟਲ ਵੈਕਿਊਮ ਹੈਗਾ, ਟੋਟਲ ਵੈਕਿਊਮ ਹੈ। ਇੰਨਾ ਵੈਕਿਊਮ ਨਾ ਕਦੇ ਰਿਹਾ, ਨਾ ਸ਼ਾਇਦ ਆਉਣ ਵਾਲੇ ਸਮੇਂ 'ਚ ਕਦੇ ਰਹੇ, ਕਿਉਂਕਿ ਵੈਕਿਊਮ ਜਦੋਂ ਭਰੇ ਨਹੀਂ ਜਾਂਦੇ ਫਿਰ ਉਦੋਂ ਕੁਝ ਗਲਤ ਚੀਜ਼ਾਂ ਉਹਨੂੰ ਭਰ ਦਿੰਦੀਆਂ।
ਹੂੰ ਜੀ।
ਇਸ ਵੈਕਿਊਮ ਨੂੰ ਜੇ ਹੁਣ ਨਾ ਭਰਿਆ ਗਿਆ ਤਾਂ ਫਿਰ ਇਸ
ਤੁਹਾਨੂੰ ਲੱਗਦਾ ਕਿ Simranjit Singh Mann ਜੋ ਜਿੱਤੇ ਨੇ ਉਹ ਗਲਤ ਚੀਜ਼ ਨੇ ਵੈਕਿਊਮ ਭਰਿਆ?
ਅਗੇਨ
ਮਾਨ ਸਾਹਿਬ ਜੋ ਜਿੱਤੇ ਐਮਪੀ ਦੀ ਚੋਣ, ਉਹ ਵੈਕਿਊਮ ਸੀ, ਉਹ ਗਲਤ ਬੰਦੇ ਨੇ ਵੈਕਿਊਮ ਭਰਿਆ?
ਹਾਂ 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 ਐਗਜ਼ੈਕਟਲੀ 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 ਬਿਲਕੁਲ। ਜਦੋਂ ਆਪਸ਼ਨ ਕੋਈ ਨਹੀਂ ਹੁੰਦੀ। ਦੇਖੋ
ਤੁਹਾਨੂੰ ਮਾਨ ਸਾਹਿਬ ਮਤਲਬ ਗਲਤ ਕਿਉਂ ਲੱਗਦੇ? ਕਿਉਂਕਿ ਸਿੱਖ ਰਾਜ ਦੀਆਂ ਸਿੱਖ ਮਸਲਿਆਂ ਨੂੰ ਚੱਕਦੇ ਨੇ ਲੋਕ।
ਅੱਜ ਸਿੱਖ
ਲੋਕ ਫੇਸਬੁੱਕ ਖੋਲੀ ਤੇ ਕਹਿੰਦੇ ਵੀ ਜੇ ਸਟੈਂਡ ਹੈ ਕਿਸ ਦਾ, Simranjit Mann ਦਾ ਹੈ।
ਨਹੀਂ ਠੀਕ ਹੈ, ਉਹ ਸਟੈਂਡ ਨੂੰ ਉਹਦੀ ਡਿਊਟੀ, ਉਹਨੀ ਜਿਹੜੀ ਉਹਨੂੰ ਅਸਾਈਨਮੈਂਟ ਮਿਲੀ ਹੋਈ ਹੈ, ਉਹ ਸਟੈਂਡ ਲੈਣ ਦੀ ਅਸਾਈਨਮੈਂਟ ਆ ਉਹਦੇ ਕੋਲ। ਉਹ ਤਾਂ ਇੱਕ ਵਾਰੀ ਇਹ ਸੱਚ ਵੀ ਹੈ ਸ਼ਾਇਦ ਕਿ ਇਹਨੂੰ ਸੀਐਮ ਦਾ ਵੀ ਇੱਕ ਬਣਾਇਆ ਬਣ ਸਕਦਾ ਸੀ, ਜਦੋਂ ਇਹਨੂੰ ਹੁਕਮ ਨਹੀਂ ਸੀ ਤੂੰ ਸੀਐਮ ਨਹੀਂ ਬਣਨਾ, ਜਦੋਂ ਇਹਨੇ ਸਹੁੰ ਨਹੀਂ ਚੱਕੀ ਸੀ ਜਾ ਕੇ, ਉਦੋਂ ਹੁਕਮ ਸੀਗਾ ਤੂੰ ਅੰਦਰ ਨਹੀਂ ਵੜਨਾ। ਇਹ ਥੋੜ੍ਹਾ ਜਿਹਾ ਡਿਸੀਜਨ ਲੈਣ ਵਾਲੇ ਇਹਨਾਂ ਨੂੰ ਤਾਂ ਪੇਡ ਲੋਕ ਨੇ, ਤਾਂ ਇੱਕ ਇੱਕ ਜੋ ਜੋ ਸਿਸਟਮ ਦੱਸੇ ਨਾ ਉਹ ਮਾਨ, ਮੈਂ ਹੁਣ ਸਾਰਾ ਕੁਝ ਕਿਵੇਂ ਦੱਸ ਸਕਦਾ, ਇੰਨੇ ਖਤਰੇ ਤੇ ਲੈ ਕੇ ਤਾਂ ਤੁਰਿਆ ਹੀ ਫਿਰਦਾ।
Simranjit Mann ਨੂੰ ਕੌਣ ਹੁਕਮ ਕਰ ਰਿਹਾ?
ਇਹ ਏਜੰਸੀਆਂ ਨਾਲ ਪਲੰਟਡ ਸਿਸਟਮ ਹੈ ਪੰਜਾਬ ਸਟੇਟ ਨੂੰ ਬਰਬਾਦ ਕਰਨ ਵਾਸਤੇ ਜਾਂ ਆਬਾਦ ਨਾ ਹੋਣ ਦੇਣ ਵਾਸਤੇ। ਹਮੇਸ਼ਾ ਜਿਹੜੀ ਕੇਂਦਰ ਦੀਆਂ ਨੀਤੀਆਂ ਉਹਨਾਂ ਨੇ ਕੰਮ ਕਰਦੇ ਰਹਿਣਾ। ਇਹ ਲੋਕ ਉਦੋਂ ਤੋਂ ਪਲੰਟਡ ਹੈ, ਉਦੋਂ ਤੋਂ ਚੁਰਾਸੀ ਬਲੂ ਸਟਾਰ ਵੇਲੇ ਸਾਰੀਆਂ ਦੀਆਂ ਸਾਰੀਆਂ। ਤੁਸੀਂ ਤਾਂ ਛੋਟੇ ਹੋ, ਉਹ ਜਿਹੜਾ ਪੂਰੇ ਦਾ ਪੂਰਾ ਜਿਹੜਾ ਹੈਗਾ ਤੁਸੀਂ ਬੁੱਕਸ ਪੜ੍ਹ ਲਓ ਉਸ ਟਾਈਮ ਦੇ ਜਿਹੜੇ ਰਾਈਟਰ ਹੈ ਮਲਾਈਦਾਰ ਦੇ ਓਪਨ ਸੀਕ੍ਰੇਟਸ, ਸਾਰਾ ਜਿਹੜਾ ਕ੍ਰੀਏਟਡ ਬਾਈ ਉਸ ਟਾਈਮ ਦੀ ਗਵਰਨਮੈਂਟ ਸੀਗੀ congress ਦੀ, ਤੇ ਇਹ ਸਾਰਾ ਉਹਦਾ ਪਾਰਟ ਨੇ।
ਜੀ। ਜੀ।
ਇਹ ਜਿਸ ਅਫਸਰੀ ਤੋਂ ਆਏ ਹੋਏ ਆ, ਉੱਥੇ ਸਭ ਕੁਝ ਚੀਜ਼ਾਂ ਬਹੁਤ ਦੂਰ ਦੀਆਂ ਹੁੰਦੀਆਂ। ਔਰ ਮੈਂ ਬਿਲਕੁਲ ਇਕੱਲਾ ਆਦਮੀ ਜਿਹੜਾ ਕਹਿੰਦਾ ਕਿ ਇਹ ਸਾਰਾ ਕੁਝ ਸੌ ਪਰਸੈਂਟ ਜਿਹੜਾ Simranjit Singh Mann ਆਪਣੀ ਡਿਊਟੀ ਜਿਹੜੀ ਅਸਾਈਨਮੈਂਟ ਇਹਨੂੰ ਮਿਲੀ ਹੋਈ ਹੈ, ਸਟਾਰਟਿੰਗ ਤੋਂ ਕਰਦਾ ਰਿਹਾ ਹੈ, ਅਖੀਰ ਤੱਕ ਕਰਦਾ ਰਹੂਗਾ।
ਹੂੰ ਹੂੰ
ਆਉਣ ਵਾਲੇ ਸਮੇਂ ਵਿੱਚ ਇਹਦੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਉੱਤਰਾਧਿਕਾਰੀ ਵੀ ਤੁਹਾਨੂੰ ਦਿਖਾਈ ਦੇ ਜਾਣਗੇ।
ਪਾਰਟ ਆਫ ਡੀਪ ਸਟੇਟ ਹੈ। ਹੂੰ
ਸਮਾਂ ਹੋਊਗਾ ਤਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਅਜੇ ਕੁਝ ਕਰੂੰਬਲਾਂ ਫੁੱਟ ਰਹੀਆਂ, ਉਹ ਆ ਜਾਣਗੀਆਂ, ਕਿਉਂਕਿ ਹੁਣ ਇੱਧਰ ਡੇਟ ਆਫ ਆਪਣਾ ਡੇਟ ਐਕਸਪਾਇਰੀ ਦੀ ਆਈ ਖੜੀ ਨੇੜੇ, ਤਾਂ ਇੱਥੇ ਸਿਸਟਮ 'ਚ ਅੱਗ ਲਾਉਣ ਵਾਸਤੇ ਸਿਸਟਮ ਤਾਂ ਰੱਖਣਾ ਹੀ ਰੱਖਣਾ ਸਿਸਟਮ ਨੇ, ਤਾਂ ਉਹਦੇ ਵਾਸਤੇ ਜਿਹੜਾ ਨਵੀਂ ਜਿਹੜੀ ਪਨੀਰੀ ਬੀਜੀ ਜਾ ਰਹੀ ਹੈ, ਇਹਦੇ ਵੀ ਜਦੋਂ ਕੁਝ ਕਰੂੰਬਲਾਂ ਬਾਹਰ ਫੁੱਟ ਪੈਣਗੀਆਂ, ਉਦੋਂ ਉਹਦੇ ਬਾਰੇ ਚਾਨਣਾ ਪਾਵਾਂਗੇ।
ਹੂੰ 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 ਹੂੰ
ਕਿਉਂਕਿ ਮੇਰੇ ਵਰਗੇ ਬੰਦੇ ਕੋਲ ਕੁਝ ਗਵਾਉਣ ਨੂੰ ਨਹੀਂ ਹੈਗਾ। ਮੈਨੂੰ ਆਪਣੀ ਲਾਈਫ ਮੈਂ ਪਹਿਲਾਂ ਕਿਹਾ ਸੀ ਇੱਕ ਦਿਨ ਦੇ ਹਿਸਾਬ ਨਾਲ ਚੱਲਦਾ। ਇਹ ਸੱਚ ਜਿਹੜੇ ਹੈਗੇ ਆ, ਇਹ ਲੋਕ ਤਾਂ ਜਵਾਨੀ ਦੇ ਖੂਨ ਦੇ ਛੱਪੜ ਵਿੱਚ ਬੈਠੇ ਆ।
ਹੂੰ
ਸੰਤਾਲੀਆਂ ਤੋਂ ਲੈ ਕੇ ਉਹ ਤੋਂ ਬਾਅਦ ਚੁਰਾਸੀ ਲੈ ਲਓ, ਜਿੰਨਾ ਕੁਛ ਜਿੰਨੀ ਜਵਾਨੀ ਹੁਣ ਤੱਕ ਤਬਾਹ ਹੋਈ ਹੈ, ਤਾਂ ਬਹੁਤ ਵੱਡਾ ਇੱਕ ਛੱਪੜ ਭਰ ਗਿਆ ਹੋਊਗਾ ਉਹਦਾ।
ਹੂੰ
ਤੇ ਉਹਦੇ ਵਿੱਚ ਮਾਨ ਸਾਹਿਬ ਤਾਂ ਸਿੱਧੇ ਬੈਠੇ ਦਿਸਦੇ, ਬਹੁਤ ਲੋਕਾਂ ਨੂੰ ਦਿਸਦੇ ਆ, ਕੋਈ ਬੋਲਣ ਦੀ ਹਿੰਮਤ ਨਹੀਂ ਕਰਦਾ ਇਹਨਾਂ ਸਾਹਮਣੇ।
ਹੂੰ
ਇਹ ਇਲੈਕਸ਼ਨ ਇਸ ਵਾਰ ਇਸ ਕਰਕੇ ਇੰਟਰਸਟ ਹੋਣਾ ਆ। ਹੁਣ ਜਦੋਂ ਤੁਸੀਂ ਇਹ ਇੰਟਰਵਿਊ ਛੱਡੋਗੇ, ਥੱਲੇ ਵੇਖਿਆ ਜੇ ਇਹਨਾਂ ਦੇ ਬੰਦਿਆਂ ਨੂੰ ਕਿਵੇਂ ਅੱਗ ਲੱਗਦੀ ਹੈ, ਮਾਨ ਸਾਹਿਬ ਨੂੰ ਹਰਾਉਣ ਵਾਸਤੇ ਆਇਆ। ਇਹ ਜਿਤਾਇਆ ਹੀ ਕਿਉਂ ਹੈ, ਬਾਕੀ ਕਿਉਂ ਜਿਤਾਏ ਹੋਏ ਹੈ?
ਹੂੰ
ਇਕੱਲਾ ਮਾਨ ਦੀ ਗੱਲ ਨਹੀਂ ਮੈਂ ਕਹਿੰਦਾ, ਕਿਉਂਕਿ ਮਾਨ ਦੇ ਖਿਲਾਫ ਬੋਲਣ ਨੂੰ ਬਹੁਤ ਕੁਝ ਉਹੋ ਜਿਹਾ ਜਿਹੜਾ ਖਤਰਨਾਕ ਹੈ, ਤਾਂ ਨੈਚੁਰਲੀ ਲੱਗਦਾ ਇਹਨਾਂ ਨੂੰ ਵੀ ਮਾਨ ਸਾਹਿਬ ਰਾਖੇ ਹੈ।
ਹੂੰ
ਰਾਖੇ ਕਿੱਥੇ ਹੈਗੇ? ਤਾਂ ਉਹ ਮਛੇਰੇ ਹੈ ਜਿਨ੍ਹਾਂ ਨੇ ਮੱਛੀਆਂ ਪਾਲੀਆਂ ਹੋਈਆਂ ਤੇ ਮੱਛੀਆਂ ਨੂੰ ਭੁਲੇਖਾ ਵੀ ਬਾਬਲ ਹੈ ਸਾਡਾ ਪਾਉਂਦਾ। ਇਸ ਕਰਕੇ ਜੇ ਇਹ ਇਕੱਲੇ ਇਹਦੀ ਗੱਲ ਕਰੀਏ,
ਨੁਕਸਾਨ ਹੈ ਪੰਜਾਬ ਦੀ ਜਵਾਨੀ ਲਈ।
ਨੁਕਸਾਨ ਹੋਇਆ ਵੀ। ਪੰਜਾਬ ਦੀ ਜਵਾਨੀ ਹੈ ਕਿੱਥੇ? ਮੇਰਾ ਸਵਾਲ ਹੈ, ਕਿੱਥੇ ਪੰਜਾਬ ਦੀ ਜਵਾਨੀ ਅੱਜ? ਅੱਜ ਪੰਜਾਬ ਦੀ ਕੋਈ ਜਵਾਨੀ ਹੈ ਹੀ ਨਹੀਂ। ਤੁਸੀਂ ਜਾਓ ਪਿੰਡਾਂ ਦੇ ਵਿੱਚ, ਤੁਸੀਂ ਕਾਲਜਾਂ 'ਚ ਜਾ ਵੜੋ, ਠੀਕ ਹੈ, ਤੇ ਵੇਖੋ ਮੁਰਝਾਏ ਹੋਏ ਚਿਹਰੇ। ਇਹ ਪੰਜਾਬ ਦੇ ਗੱਭਰੂ ਇਹ ਜਿਹੇ ਹੁੰਦੇ ਸੀ ਕਿਤੇ? ਅਸੀਂ ਤਾਂ ਵੇਖਿਆ ਹੋਇਆ ਪੰਜਾਬ ਨੂੰ ਉਸ ਨੂੰ, ਤਾਂ ਹੀ ਮੈਂ ਗੁਨਾਹਗਾਰੀ ਕਹਿੰਦਾ ਆਪਦੀ ਵੀ ਸਾਡੇ ਸਾਹਮਣੇ ਪੰਜਾਬ ਬਰਬਾਦ ਹੋ ਗਿਆ ਇਹੋ ਜਿਹੀਆਂ ਪਾਵਰਾਂ।
ਹੂੰ
ਹਾਲਾਂਕਿ ਮੇਰੇ ਵਰਗਾ ਬੰਦਾ ਕੋਈ ਏਡੀ ਵੱਡੀ ਗੱਲ ਨਹੀਂ ਸੀ, ਪਰ ਜਿਹੜੇ ਬੰਦੇ ਲੋਕ ਵੱਡੀ ਗੱਲ ਰਹੇ ਹੈ ਪਿਛਲੇ ਸਿਸਟਮ ਦੇ ਵਿੱਚ, ਉਹ ਉਹ ਕਿਉਂ ਨਹੀਂ ਬੋਲਦੇ ਅੱਜ ਪੰਜਾਬ ਬਰਬਾਦ ਹੋਇਆ ਵੀ?
ਹੂੰ ਹੂੰ ਚਲੋ।
ਇੱਥੋਂ ਦਾ ਬਿਊਰੋਕਰੇਟ, ਇੱਥੋਂ ਦਾ ਹੋਰ ਬੁੱਧੀਜੀਵੀ, ਇੱਥੋਂ ਦਾ ਹੋਰ ਕਲਮਾਂ ਵਾਲਾ, ਉਹ ਉਹ ਬੋਲ ਨਹੀਂ ਸਕਦੇ, ਉਹਨਾਂ ਨੇ ਮਰਨਾ ਹੀ ਹੈ ਹੁਣ।
ਹੂੰ ਹੂੰ ਤੁਸੀਂ Simranjit Mann ਦੇ ਖਿਲਾਫ ਜੋ ਗੱਲ ਕਹੀ ਹੁਣ ਤੱਕ ਕੁਛ ਹੱਦ ਤੱਕ ਹੀ ਸਮਝ ਆਉਂਦੀ, ਪਰ sukhpal singh khaira ਉਹ ਪੰਜਾਬ ਦੀ ਗੱਲ ਕਰਦੇ ਨੇ, ਜੇਲ੍ਹ ਵੀ ਕੱਟ ਕੇ ਆਏ ਉਹ।
ਜੇਲ੍ਹ ਕਾਹਦੇ, ਇੱਕ ਮਿੰਟ ਰੁਕੀ, ਜੇਲ੍ਹ ਕਾਹਦੇ ਚ ਕੱਟ ਕੇ ਆਇਆ ਉਹ? ਈਡੀ ਦੇ ਪਰਚੇ ਵਿੱਚ। ਮੈਥੋਂ ਚਾਰਜ ਸ਼ੀਟ ਲੈ ਜੀ। ਕੀ ਉਹ ਕੋਈ ਕੁਰਬਾਨੀ ਜੇਲ੍ਹ ਕੱਟ ਕੇ ਆਇਆ? Balwinder Singh Sekhon ਬਿਨਾਂ ਐਫ ਆਈ ਆਰ ਤੋਂ ਜੇਲ੍ਹ ਕੱਟ ਕੇ ਆਇਆ। ਇਹਨੂੰ ਈਡੀ ਦਾ ਜਿਹੜਾ ਜਿਹੜਾ ਈ ਸੀ I R ਦੇ ਖਿਲਾਫ ਐਫ ਆਈ ਆਰ ਨੂੰ ਕਹਿੰਦੇ, ਉਹ ਤਾਂ ਇਹਨੂੰ ਵਿਖਾਊਗਾ ਨਾ ਕਿੱਥੇ, ਪੁੱਛਾਂਗੇ ਇਸ ਵਾਰ। ਉਹਦੀ ਚਾਰਜ ਸ਼ੀਟ ਮੈਥੋਂ ਲੈ ਲਿਆ ਜੀ।
ਹੂੰ
ਚਾਰਜ ਸ਼ੀਟ ਦਾ ਮਤਲਬ ਕੀ ਹੁੰਦਾ? ਕਿ ਜਿਹੜੀ ਚੀਜ਼ ਹੈਗੀ ਉਹ ਪ੍ਰੂਵ ਕਰਕੇ ਉਹਨਾਂ ਨੇ ਕੋਰਟ 'ਚ ਦੇਤੀ।
ਹੂੰ
ਕਾਰਨ ਤਾਂ ਦੱਸੇ ਕਾਹਦੇ ਜੇਲ੍ਹ ਕੱਟ ਕੇ ਆਇਆ, ਦੱਸੇ ਤਾਂ ਸਹੀ ਕਰਤੂਤ। ਡਰੱਗ ਔਰ ਡਰੱਗ ਦਾ ਵਪਾਰੀ ਸਾਬਤ ਹੋ ਰਿਹਾ। ਮੈਨੂੰ ਤਾਂ ਆਪ ਨਹੀਂ ਪਤਾ ਸੀ ਇਹ ਵੀ ਇਹਦੇ ਤੇ ਇਹੋ ਜਿਹੇ ਇਲਜ਼ਾਮ ਹੈਗੇ ਆ। ਅਸੀਂ ਤਾਂ ਸਮਝਦੇ ਸੀ ਵੀ ਮਨੀ ਲਾਂਡਰਿੰਗ ਨਾਲ ਕੰਸਰਨ ਸਿਰਫ ਪੈਸੇ ਦੀ ਗੱਲ ਹੈ, ਕਿਤੇ ਵੀ ਕਿਤੇ ਫੰਡਿੰਗ ਫੁੰਡਿੰਗ ਦਾ ਪੈਸਾ ਉਹਦਾ ਰੌਲਾ, ਇਹ ਤਾਂ ਸਾਰਾ ਨਾਰਕੋਟਿਕ ਦਾ ਰੌਲਾ।
ਹੂੰ ਹੂੰ
ਇਸ ਕਰਕੇ ਮੈਂ ਤੁਹਾਨੂੰ ਉਹ ਚਾਰਜ ਸ਼ੀਟ ਦੇਵਾਂਗਾ, ਉਹ ਤੁਸੀਂ ਲੈ ਕੇ ਜਾਇਆ ਜੇ, ਇਹਦੇ ਵਿੱਚ ਉਹਨੂੰ ਮੈਂਸ਼ਨ ਕਰਿਆ ਜੇ, ਦੱਸਿਆ ਜੇ।
ਕਿਉਂਕਿ ਕਹਿੰਦੇ ਕਿ ਮੈਨੂੰ ਮੈਨੂੰ ਫਸਾਉਣ ਲਈ ਜਿਹੜੀ ਪੰਜਾਬ ਦੀ ਸਰਕਾਰ ਆ, ਇੱਕ ਫੇਕ ਬਣਾਇਆ ਗਿਆ ਮਾਮਲਾ।
ਅੱਛਾ, ਇਹ ਇਹ ਪੰਜਾਬ ਸਰਕਾਰ ਦੇ ਵਿੱਚ ਕੀ ਹੈ? ਇਹ ਤਾਂ ਈਡੀ ਨੇ ਕੀਤਾ ਹੋਇਆ। ਈਡੀ ਇੱਕ ਇਹੋ ਜਿਹੀ ਏਜੰਸੀ ਹੈ ਜਿਹਦੀ ਕੋਈ ਕੋਈ ਸ਼ੱਕ ਹੈ ਕਿ ਰੈਲੀਵੈਂਟ ਤਾਂ ਏਜੰਸੀਆਂ ਰਹੀਆਂ ਨਹੀਂ ਸਾਡੀਆਂ, ਸੈਂਟਰ ਵੀ ਮਿਸਯੂਜ਼ ਕਰਦਾ, ਪਰ ਉਹ ਏਜੰਸੀਆਂ ਜਿਹੜੀਆਂ ਹੈਗੀਆਂ ਉਹ ਆਟੇ 'ਚ ਨੂਨ ਤਾਂ ਗੁੰਨ ਸਕਦੀਆਂ।
ਹੂੰ
ਉਹ ਪੰਜਾਬ ਪੁਲਿਸ ਵਾਲਾ ਕੰਮ ਨਹੀਂ ਹੈਗਾ ਵੀ ਦੋ ਜਨ ਬਣੇ ਜਾਂ ਜਾ ਰਹੇ ਹੋਣ ਤੇ ਇੱਕ ਨੂੰ ਮਾਰ ਕੇ ਉਹਦਾ ਪਰਚਾ ਦੂਜੇ ਦੇ ਦੇ, ਇਹ ਪੰਜਾਬ ਪੁਲਿਸ ਹੀ ਕਰ ਸਕਦੀ ਸਾਡੀ, ਕਿਉਂਕਿ ਮੈਂ ਜਾਣਦਾ ਇਹਨਾਂ ਨੂੰ।
ਹੂੰ ਹੂੰ
ਤੇ ਉਹ ਈਡੀ ਦਾ ਜਿਹੜਾ ਉਹ ਕੇਸ ਆ, ਬੜਾ ਸਟਰੋਂਗ ਕੇਸ ਹੈ, ਉਹ 'ਚ ਬਿਲਕੁਲ ਐਵੀਡੈਂਸ ਲੱਗੀ ਹੋਈ ਸਾਰੀ, ਬਿਲਕੁਲ ਉਹਨਾਂ ਨੇ ਐ।
ਹੂੰ ਕਿਉਂਕਿ ਪੰਜਾਬ ਦੇ ਹੱਕ ਲਈ ਤੁਸੀਂ ਬੋਲਦੇ ਹੋ, ਕਈ ਲੋਕ ਇਹ ਵੀ ਕਹਿੰਦੇ ਕਿ ਕਿਉਂ ਨਹੀਂ ਤੁਸੀਂ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੋ ਰਹੇ, ਇੱਕੋ ਸੀਟ ਤੇ ਤੁਸੀਂ ਤਿੰਨ ਚਾਰ ਜਾਣੇ ਹੋ, ਪੰਜਾਬ ਦੀਆਂ ਹੋਰ ਸੀਟਾਂ ਤੇ ਵੀ ਦਾਅਵੇਦਾਰੀ ਹੋ ਸਕਦੀ ਸੀਗੀ।
ਕਿਹਦੇ ਨਾਲ ਹੋਈ, ਕਿਹਦੇ ਨਾਲ ਹੋਈ ਹੈ ਇਕੱਠੇ? ਮੇਰਾ ਤਾਂ ਆਪ ਸਵਾਲ ਹੈ, ਦੱਸਿਆ ਜਾਵੇ ਨਾ ਵੀ ਕਿਹਦੇ ਨਾਲ ਇਕੱਠੇ ਹੋਈ ਹੈ। ਸੁਖਪਾਲ ਖਹਿਰੇ ਨਾਲ ਹੋਈ ਹੈ, ਜਿਹੜਾ ਕਿ ਡਰੱਗ ਦਾ ਸਮਗਲਰ ਵੀ ਸਾਬਤ ਹੋ ਗਿਆ, ਹੁਣ ਤਾਂ ਠੱਗ ਤਾਂ ਪਹਿਲਾਂ ਹੈਗੇ ਹੈਗਾ ਸੀਗਾ।
ਹੂੰ
ਦੱਸੋ ਮੈਨੂੰ ਕਿਹੜੇ ਐਗਰੀਕਲਚਰ ਇਨਕਮ ਚੋਂ, ਮਤਲਬ ਇਹਨੇ ਪਹਿਲੀ ਵਾਰੀ ਜਦੋਂ ਐਮਐਲਏ ਖੜਾ ਹੋਇਆ ਦੋ ਕਰੋੜ ਇਹਨੇ ਇਨਕਮ ਸ਼ੋ ਕੀਤੀ ਸੀ, ਤੇ ਤੀਜੀ ਵਾਰੀ ਹੋਇਆ ਜਦੋਂ ਇਕਾਹਠ ਕਰੋੜ ਕੀਤੀ ਸੀਗੀ, ਤੇ ਹੁਣ ਕਿੰਨੀ ਕਰੂਗਾ ਇਹ ਪਤਾ ਨਹੀਂ ਹੈਗਾ।
ਜੀ। ਹੂੰ
ਤੇ ਅੱਠ ਅੱਠ ਕਰੋੜ ਦੇ ਵਿਆਹ ਹੁੰਦੇ ਆ, ਤੇ ਇਹ ਐਗਰੀਕਲਚਰ 'ਚ ਹੁੰਦੇ, ਇਹ ਠੱਗੀਆਂ 'ਚ ਹੁੰਦੇ ਆ। ਇਹ ਸਿਰੇ ਦੇ ਰਜਿਸਟਰਡ ਜਮਾਂਦਰੂ ਠੱਗ ਹੈ, ਪਿਛਲਾ ਖਾਨਦਾਨੀ ਇਹਨਾਂ ਦੀ ਪਿੱਛੇ ਜਾਓਗੇ। ਆ ਪਿੱਛੇ ਜੇ ਮੈਂ ਕੱਲ੍ਹ ਆਪਣੇ ਪੇਜ ਤੇ ਪਾਈ ਸੀ, ਇੱਕ ਥਾਂ ਤੇ ਤਾਂ ਉਹਨੂੰ ਪਿਓ ਕਹੀ ਜਾਂਦਾ ਕੈਪਟਨ ਅਮਰਿੰਦਰ ਸਿੰਘ ਨੂੰ, ਤੇ ਇੱਕ ਥਾਂ ਤੇ ਕਮੀਨੇ ਤੇ ਹਰਾਮਜ਼ਾਦੇ, ਜਿਹੜੀ ਭਾਸ਼ਾ ਬਾਰੇ ਮੈਨੂੰ ਇਹ ਕਹਿੰਦੇ ਜੀ ਸੇਖੋਂ ਸਖਤ ਭਾਸ਼ਾ ਬੋਲਦਾ, ਉਹਦੇ 'ਚ ਬੁਰੀ ਤਰੀਕੇ ਨਾਲ ਤਿੰਨ ਵਾਰੀ ਇਹਨੇ ਹਰਾਮਜ਼ਾਦੇ ਹਰਾਮਜ਼ਾਦੇ ਕਰਕੇ ਗੱਲ ਕਰ ਰਿਹਾ ਉਹਦੇ ਬਾਰੇ, ਅਮਰਿੰਦਰ ਸਿੰਘ ਬਾਰੇ, ਤੇ ਅਗਾਂਹ ਕਹੀ ਜਾਂਦਾ ਉਦੋਂ ਬਾਅਦ ਵਿੱਚ ਵੀ ਮੇਰੇ ਪਿਓ ਦੇ ਸਮਾਨ ਹੈ, ਇਹਨੇ ਪੰਜਾਬ ਨੂੰ ਬਚਾਇਆ।
ਹੂੰ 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 ਹੂੰ
ਇਹ ਵੀ ਕਰੈਕਟਰ ਹੈ ਨਾ ਬੰਦਿਆਂ ਦੇ, ਤਾਂ ਡੁੱਬ ਕੇ ਮਰ ਜਾਣਾ ਚਾਹੀਦਾ, ਲੀਡਰ ਬਣੇ ਫਿਰਦੇ ਇਹ।
ਹੂੰ।